ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਪੈਸ਼ਲ ਹੈਲਪ ਗਰਪਸ ਵਾਸਤੇ ਇਹ ਸਪੈਸ਼ਲ ਉਪਰਾਲਾ ਕੀਤਾ ਗਿਆ ਹੈ ਜਿਸ ਵਿੱਚ तकरीबन 50 ਦੇ ਕਰੀਬ ਸੈਲਫ ਹੈਲਪ ਗਰਪਸ ਨੇ ਆਪਣੇ ਪ੍ਰੋਡਕਟਸ ਡਿਸਪਲੇ ਕੀਤੇ ਨੇ ਸੋ ਇਸ ਵਿੱਚ ਆਚਾਰ ਮਰਬਾ ਖਾਣ ਵਾਲੀਆਂ ਚੀਜ਼ਾਂ ਨੇ ਕੁਝ ਹੈਂਡ ਮੇਡਡ ਕਲੋਥਸ ਨੇ ਕੁਝ ਡੈਕੋਰੇਟਿਵ ਪੀਸਸ ਨੇ ਸੋ ਇਹ ਜਿੰਨੇ ਵੀ ਸਵੈਸੈਂਸ ਦੀ ਸਵੈਸੇਵੀ ਸੰਸਥਾਵਾਂ ਨੇ ਇਨਾਂ ਨੇ ਆਪਣੀ ਜੋ ਇਹਨਾਂ ਦੀ ਪ੍ਰੋਡਕਟਿਵਿਟੀ ਆ ਉਹ ਇੱਥੇ ਸ਼ੋਅ ਕੀਤੀ ਹੈ। ਥਿਸ ਇਜ਼ ਅ ਹੈਲਦੀ ਸਾਈਨ ਆਫ ਐਨ ਇਕਨੋਮੀ ਕਿ ਸਾਡੇ ਪਿੰਡਾਂ ਦੇ ਵਿੱਚ ਸਾਡੇ ਸ਼ਹਿਰਾਂ ਦੇ ਵਿੱਚ ਵਕਤ-ਵਕਤ ਸੈਲਫ ਹੈਲਪ ਗਰਪਸ ਐਕਟਿਵਲੀ ਤੌਰ ਤੇ ਕੰਮ ਕਰ ਰਹੇ ਨੇ। ਸੋ ਕਈ ਆ ਸੈਲਫ ਹੈਲਪ ਗਰਪਸ ਨੇ ਦੱਸਿਆ ਕਿ ਉਹ ਦੇਸ਼ ਦੇ ਵੱਖ-ਵੱਖ ਥਾਵਾਂ 'ਤੇ ਜਾ ਕੇ ਆਪਣੇ ਸਮਾਨ ਦੀ ਨਮਾਇਸ਼ ਲਗਾ ਰਹੇ ਨੇ ਐਂਡ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਾਂ ਸੈਲਫ ਹੈਲਪ ਗਰਪਸ ਦੀ ਇਹ ਜਿਹੜੀ ਉਦਮ ਇਸ ਨੂੰ ਹੋਰ ਅੱਗੇ ਕੈਰੀ ਫਾਰਵਰਡ ਕਰਾਂਗੇ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਵਕ ਵਕ ਆਵਾ ਦੇ ਉੱਪਰ ਅਜਿਹੀਆਂ ਸੱਚ ਪ੍ਰਦਰਸ਼ਨੀਆਂ ਰੈਗੂਲਰਲੀ ਲਗਵਾਈਏ ਐਂਡ ਤਾਂ ਜੋ ਜੋ ਜ਼ਿਲ੍ਹੇ ਦੇ ਵਾਸੀ ਨੇ ਜੋ ਆਪਣੇ ਨਿਵਾਸੀ ਨੇ ਉਹ ਇਸ ਇਨ੍ਹਾਂ ਚੀਜ਼ਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ ਐਂਡ ਇਨ੍ਹਾਂ ਸੈਲਫ ਹੈਲਪ ਗਰਪਸ ਦੀ ਇਕਨੋਮਿਕ ਪ੍ਰੋਡਕਟਿਵਿਟੀ ਵੀ ਇੰਪਰੂਵ ਹੋਵੇ ਐਂਡ ਇਨ੍ਹਾਂ ਦੀ ਜੋ ਹੁਨਰ ਹੈ ਵੱਟੂ ਵੱਟ ਲੋਕਾਂ ਦੇ ਸਾਹਮਣੇ ਆ। ਅੱਜ ਜਿੱਦਾਂ ਕਿ ਡੀਸੀ ਸਾਹਿਬ ਨੇ ਵੀ ਬਰੀਫ ਕੀਤਾ ਹੈ ਕਿ ਵੀ ਸੈਲਫ ਹੈਲਪ ਗਰੂਪ ਨੂੰ ਪ੍ਰਮੋਟ ਕਰਨ ਲਈ ਇੱਥੇ ਜਿਹੜਾ ਹੈਗਾ ਅ ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ ਕਾਫੀ ਵਧੀਆ ਉਪਰਾਲਾ ਹੈਗਾ। ਅਜੇ ਤੋਂ ਜਿਹੜੇ ਸੈਲਫ ਹੈਲਪ ਗਰੂਪ ਤਾਂ ਵੀ ਐਨ ਸਪੈਸ਼ਲੀ ਜੋ ਔਮਨ ਆਰਗੇਨਾਈਜੇਸ਼ਨਸ ਹੈ ਉਹਨਾਂ ਦਾ ਫਾਈਨੈਂਸ਼ੀਅਲ ਇਨਕਲੂਜਨ ਹੋਊਗਾ। ਉਹਨਾਂ ਦਾ ਟੈਲੈਂਟ ਬਾਹਰ ਆਊਗਾ। ਇਹਦੇ ਨਾਲ ਹੀ ਜਿਹੜੇ ਲੋਕਲ ਜਿਹੜਾ ਮਾਰਕੀਟ ਹੈਗਾ ਦਾ ਆਪਾਂ ਕਹਿੰਦੇ ਹੈਗੇ ਲੋਕਲ ਫੋਰ ਵੋਕਲ ਫੋਰ ਲੋਕਲ। ਉਹਨੂੰ ਮਜ਼ਬੂਤੀ ਮਿਲਣਗੀ। ਤੋਂ ਮੈਂ ਬਹੁਤ ਹੀ ਬਹੁਤ ਇਹਨਾਂ ਦਾ ਜਿਹੜੇ ਅੱਜ ਇਹ ਆਰਧਿਕ ਜਿਹੜਾ ਬਨਨ ਕਰਦਾ ਹੈ ਕਿ ਇਹਨਾਂ ਨੇ ਇਸ ਤਰੀਕੇ ਦਾ ਉਪਾਅ ਲੱਗ ਰਿਹਾ ਹੈ